ਵਿਜ਼ਟਰ ਵੀਜ਼ਾ ਲਾਉਣ ਲਈ ਬੈਂਕ ਸਟੇਟਮੈਂਟ ਦੇ ਵਿੱਚ ਕਿੰਨੇ ਪੈਸੇ ਹੋਣੇ ਚਾਹੀਦੇ ਨੇ? ਸਭ ਤੋਂ ਵੱਧ ਰਿਫਿਊਜ਼ਲ ਦਾ ਰੀਜ਼ਨ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਦੇ ਵਿੱਚ ਲੋ ਫੰਡਸ ਦਾ ਆ ਰਿਹਾ। ਸੋ ਤੁਹਾਨੂੰ ਕਿੰਨੇ ਪੈਸੇ ਸ਼ੋ ਕਰਨੇ ਚਾਹੀਦੇ ਨੇ ਕਿ ਤੁਹਾਡੇ ਵਿਜ਼ਟਰ ਵੀਜ਼ਾ ਲੱਗਣ ਦੇ ਚਾਂਸਸ ਜਿਹੜੇ ਨੇ ਉਹ ਵੱਧ ਜਾਣ? ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਪਰਪਸ ਲਈ ਕੈਨੇਡਾ ਜਾ ਰਹੇ ਹੋ ਤੇ ਕਿੰਨੀ ਦੇਰ ਲਈ ਜਾ ਰਹੇ ਹੋ। ਆਈ ਰੈਕਮੈਂਡ ਕਿ ਤੁਸੀਂ ਆਪਣੀ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਦੇ ਵਿੱਚ ਆਪਣਾ ਇੱਕ ਟਰੈਵਲ ਪਲਾਨ ਜ਼ਰੂਰ ਇਨਕਲੂਡ ਕਰੋ, ਜਿਹਦੇ ਵਿੱਚ ਤੁਸੀਂ ਆਪਣੇ ਫਲਾਈਟਸ ਦਾ ਖਰਚਾ, ਟਰੈਵਲ ਦਾ ਖਰਚਾ, ਅਕੋਮੋਡੇਸ਼ਨ ਦਾ ਖਰਚਾ, ਫੂਡ ਦਾ ਖਰਚਾ ਲਿਖ ਕੇ ਆਫੀਸਰ ਨੂੰ ਡੀਟੇਲ ਦੇ ਵਿੱਚ ਭੇਜੋ। ਤੇ ਜੇ ਉਹ ਸਾਰਾ ਖਰਚਾ ਕੱਢ ਕੇ ਤੁਹਾਡੇ ਕੋਲੇ ਤੁਹਾਡੇ ਬੈਂਕ ਦੇ ਵਿੱਚ ਇਨਫ ਸੇਵਿੰਗਸ, ਇਨਫ ਪੈਸੇ ਬਚਦੇ ਨੇ, then you have a good chance to prove to the officer ਕਿ ਤੁਹਾਡੇ ਕੋਲੇ ਸਫੀਸ਼ੀਐਂਟ ਫੰਡਸ ਹੈਗੇ ਨੇ, ਤੁਸੀਂ ਆਪਣੇ ਸਾਰੇ ਪੈਸੇ ਖਰਚ ਕੇ ਕੈਨੇਡਾ ਨਹੀਂ ਜਾ ਰਹੇ। ਕਿਉਂਕਿ ਜੇ ਆਫੀਸਰ ਨੂੰ ਇਹ ਲੱਗਿਆ ਕਿ ਤੁਸੀਂ ਸਾਰਾ ਹੀ ਸੇਵਿੰਗਸ ਖਾਲੀ ਕਰਕੇ ਕੈਨੇਡਾ ਚੱਲੇ ਹੋ ਘੁੰਮਣ ਫਿਰਨ ਦੇ ਲਈ, ਤਾਂ ਇਹ ਬੰਦਾ ਜਿਹੜਾ ਵਾਪਸ ਨਹੀਂ ਆਊਗਾ। ਇਸ ਕਰਕੇ ਉਹ ਤੁਹਾਡਾ ਵੀਜ਼ਾ ਰਿਫਿਊਜ਼ ਕਰ ਸਕਦੇ ਨੇ। ਇਹਦੇ ਨਾਲ ਨਾਲ ਆਪਣਾ ਸੋਰਸ ਆਫ ਇਨਕਮ ਜ਼ਰੂਰ ਦੱਸੋ, ਚਾਹੇ ਤੁਸੀਂ ਜੌਬ ਕਰ ਰਹੇ ਹੋ, ਚਾਹੇ ਤੁਸੀਂ ਆਪਣਾ ਬਿਜ਼ਨਸ ਕਰ ਰਹੇ ਹੋ। ਸੋ ਕਈ ਵਾਰ ਇਹ ਕੁਐਸਚਨ ਆ ਜਾਂਦਾ ਕਿ ਜੇ ਅਸੀਂ ਹੁਣ ਆਪਣੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਕਰਾ ਦਈਏ ਤਾਂ ਕੀ ਆਫੀਸਰ ਉਹਨਾਂ ਨੂੰ ਐਕਸੈਪਟ ਕਰ ਲੇਗਾ? ਇਸ ਟੌਪਿਕ ਤੇ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ। For visitor visa expert and professional services, contact us.